ਦੋਸਤੋ, ਪੰਜਾਬ ਦੀ ਧਰਤੀ ਤੇ ਜਦੋਂ ਹੜ੍ਹ ਆਏ ਨੇ ਨਾ, ਬਹੁਤ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਆਪਾਂ ਸਾਰਿਆਂ ਨੇ ਅੱਖਾਂ ਨਾਲ ਵੇਖੀਆਂ ਕਿ ਕਿਵੇਂ ਫਸਲਾਂ ਰੁੜ੍ਹੀਆਂ, ਡੰਗਰ ਰੁੜ੍ਹ ਗਏ, ਮਰ ਗਏ। 56 ਦੇ ਲਗਭਗ ਮਨੁੱਖ ਆ ਜਿਹੜੇ ਉਹ ਮਾਰੇ ਗਏ ਤੇ ਹੋਰ ਬਹੁਤ ਕੁਝ ਹੋਇਆ, ਘਰ ਰੁੜ੍ਹ ਗਏ ਹੈਗੇ, ਕਿੰਨਾ ਕੁਝ ਵਾਪਰਿਆ, ਮਤਲਬ ਕਰੋੜਾਂ 'ਚ ਹੀ ਨੁਕਸਾਨ ਹੋਇਆ ਹੈਗਾ, ਉਹਦਾ ਲੇਖਾ ਜੋਖਾ ਹਲੇ ਲਾਇਆ ਜਾ ਰਿਹਾ। ਪਰ ਕੁਝ ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ ਜਿਨ੍ਹਾਂ ਦੇ ਉੱਤੇ ਲੋਕਾਂ ਨੇ, ਚੜ੍ਹਦੇ ਪੰਜਾਬ ਨੇ ਤੇ ਲਹਿੰਦੇ ਪੰਜਾਬ ਨੇ ਖੁਸ਼ੀ ਮਹਿਸੂਸ ਕੀਤੀ ਹੈ। ਉਹ ਕੀ ਘਟਨਾਵਾਂ ਸੀ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਬਾਰਡਰ ਦਾ ਇੱਕ ਪਿੰਡ ਹੈ ਮਹਿਦੀਪੁਰ। ਮਹਿਦੀਪੁਰ ਪਿੰਡ ਦੇ ਵਿੱਚ ਬਾਰਡਰ ਦੇ ਉੱਤੇ ਬਿਲਕੁਲ ਕੰਡਿਆਲੀ ਤਾਰ ਲੱਗੀ ਹੋਈ ਹੈ। ਮੈਂ ਵੀ ਵੇਖੀ ਆ, ਮੈਂ ਉਸ ਪਿੰਡ ਦੇ ਵਿੱਚ ਗਿਆ। ਤਾਂ ਹੜ੍ਹਾਂ ਦੇ ਦੌਰਾਨ ਮੀਂਹ ਇੰਨੇ ਪਏ ਸੀਗੇ ਕਿ ਉਹ ਕੰਡਿਆਲੀ ਤਾਰ ਜਿਹੜੀ ਪੰਜਾਬ ਨੂੰ ਦੋ ਭਾਗਾਂ ਦੇ ਵਿੱਚ ਵੰਡਦੀ ਹੈ ਕਿ ਆਹ ਲਹਿੰਦਾ ਪੰਜਾਬ ਆ, ਚੜ੍ਹਦਾ ਪੰਜਾਬ ਹੈ, ਉਹ ਕੰਡਿਆਲੀ ਤਾਰ ਜਾਣੀ ਉਹ ਬਾਰਡਰ ਜਿਹੜਾ ਬਣਾਉਂਦੀ ਤਾਰ ਹੈ, ਉਹ ਬਾਰਡਰ ਦੇ ਉਸ ਕੰਡਿਆਲੀ ਤਾਰ ਦੇ ਜਿਹੜੇ ਪਿੱਲਰ ਸੀਗੇ, ਉਹਦੇ ਜਿਹੜੇ ਥੰਮਲੇ ਸੀਗੇ, ਉਹ ਹੜ੍ਹਾਂ ਦੇ ਨਾਲ ਪੱਟੇ ਗਏ ਤੇ ਪਾਣੀ ਉਹਨੂੰ ਰੋੜ੍ਹ ਕੇ ਲੈ ਗਿਆ। ਲੋਕਾਂ ਨੇ ਇਹਦੇ ਉੱਤੇ ਖੁਸ਼ੀ ਜ਼ਾਹਰ ਕੀਤੀ ਕਿ ਦੋਨੋਂ ਪੰਜਾਬ ਇੱਕ ਹੋਣ ਲੱਗੇ ਨੇਗੇ, ਕਿ ਕੁਦਰਤ ਨੇ ਕਰਤੇ ਆ, ਬੰਦੇ ਨੇ ਤਾਂ ਵੰਡੀਆਂ ਪਾਈਆਂ ਸੀ। ਲੋਕ ਇਹ ਕਹਿੰਦੇ ਸੁਣੇ ਗਏ ਕਿ 1947 ਦੇ ਵਿੱਚ ਬੰਦਿਆਂ ਨੇ ਵੰਡੀਆਂ ਪਾ ਕੇ ਸਾਡਾ ਪੰਜਾਬ ਵੰਡਿਆ ਤੇ ਅੱਜ ਕੁਦਰਤ ਨੇ ਉਹ ਕੰਡਿਆਲੀ ਤਾਰ ਪੱਟ ਕੇ ਵਗਾਹ ਮਾਰੀ ਹੈ ਤੇ ਪੰਜਾਬ ਇਉਂ ਲੱਗਦਾ ਕਿ ਇੱਕ ਹੋ ਗਿਆ ਹੋਵੇ। ਭਾਵੇਂ ਪਰਲੇ ਪੰਜਾਬ ਦੇ ਲੋਕਾਂ ਨੇ ਵੀ, ਲਹਿੰਦੇ ਪੰਜਾਬ ਦੇ ਲੋਕਾਂ ਨੇ ਵੀ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਨੇ ਰਲ ਕੇ ਉਹਨਾਂ ਤਾਰਾਂ ਨੂੰ ਉੱਥੇ ਫੇਰ ਦੁਬਾਰਾ ਗੱਡਿਆ। ਉੱਥੇ ਬਾਰਡਰ ਸਿਕਿਉਰਿਟੀ ਫੋਰਸ ਵਾਲੇ ਵੀ ਸੀਗੇ, ਹੋਰ ਸਾਰੇ ਸੀਗੇ, ਰਲ ਮਿਲ ਕੇ ਉਹਨੂੰ ਬਾਰਡਰ ਨੂੰ ਫੇਰ ਕਾਇਮ ਕੀਤਾ। ਪਰ ਇਹ ਲੋਕ ਕਹਿੰਦੇ ਸੁਣੇ ਗਏ, ਲਹਿੰਦੇ ਪੰਜਾਬ ਵਾਲੇ ਪਾਸਿਓਂ ਵੀ ਵੀਡੀਓਜ਼ ਦੇਖੀਆਂ, ਇੱਧਰੋਂ ਵੀ ਵੇਖੀਆਂ, ਖੁਸ਼ੀ ਜ਼ਾਹਰ ਕਰ ਰਹੇ ਸੀ ਲੋਕ ਕਿ ਕਿੰਨਾ ਚੰਗਾ ਹੋਇਆ ਕਿ ਕੰਡਿਆਲੀ ਤਾਰ ਪੱਟੀ ਗਈ ਹੈ ਜਿਹੜੀ ਦੋਨਾਂ ਪੰਜਾਬਾਂ ਨੂੰ ਆਪਸ ਦੇ ਵਿੱਚ ਵੰਡਦੀ ਹੈਗੀ। ਤਾਂ ਇਹ ਲੋਕਾਂ ਦੀ ਖੁਸ਼ੀ ਸੀ। ਦੂਜੀ ਖੁਸ਼ੀ ਦੀ ਖਬਰ ਇਹ ਵੀ ਸੁਣਨ ਨੂੰ ਮਿਲੀ, ਜਿਹੜੇ ਡੰਗਰ ਉਧਰ ਚਲੇ ਗਏ ਜਿਉਂਦੇ, ਕੁਛ ਤਾਂ ਮਾਰੇ ਗਏ, ਖੁੱਭ ਗਏ ਗਾਰ ਦੇ ਵਿੱਚ। ਆਪਾਂ ਦੇਖਿਆ ਕਿ ਪਸ਼ੂਆਂ ਦੀ ਜਿਹੜੀ ਬੂਥ ਹੈ ਉਹ ਕਿਵੇਂ ਗਾਰ ਦੇ ਵਿੱਚ ਖੁੱਭੀ ਹੋਈ ਹੈ, ਡੰਗਰ ਵਿੱਚੇ ਦੱਬ ਕੇ ਮਾਰੇ ਗਏ ਗਾਰ ਦੇ, ਰੇਤਾ ਚੜ੍ਹ ਗਿਆ ਉੱਤੇ। ਪਰ ਜਿਹੜੇ ਪਸ਼ੂ ਜਿਉਂਦੇ, ਗਊਆਂ ਤੇ ਮੱਝਾਂ ਪਰਲੇ ਪੰਜਾਬ ਦੇ ਵਿੱਚ ਚਲੇ ਗਏ ਨਾ, ਤਾਂ ਪਰਲੇ ਪੰਜਾਬ ਵਾਲਿਆਂ ਨੇ ਇਹ ਸੂਚਨਾ ਦਿੱਤੀ ਹੈ ਕਿ ਸਾਰੇ ਦੀਆਂ ਸਾਰੀਆਂ ਮੱਝਾਂ ਜਿਹੜੀਆਂ ਹੈਗੀਆਂ ਤੁਹਾਡੀਆਂ, ਅਸੀਂ ਚਾਹੇ ਕਿਸ਼ਤੀ ਰਾਹੀਂ ਚਾਹੇ ਕਿਸੇ ਹੋਰ ਢੰਗ ਨਾਲ ਇਹ ਅਸੀਂ ਬਾਰਡਰ ਟਪਾ ਦਿਆਂਗੇ ਤੁਹਾਡੇ ਵਾਲੇ ਪਾਸੇ, ਇਹ ਤੁਹਾਡੇ ਪਸ਼ੂ ਅਸੀਂ ਮੋੜਾਂਗੇ। ਇਸ ਇਮਾਨਦਾਰੀ ਵਾਲੀ ਗੱਲ ਹੈ ਜਿਹੜੀ ਇਹ, ਨਹੀਂ ਤਾਂ ਪਸ਼ੂ ਕਿੰਨੇ ਮਹਿੰਗੇ ਹੈ, ਕਿਸੇ ਦੇ ਹੱਥ ਲੱਗ ਜੇ, ਕੋਈ ਕਹਿੰਦਾ ਕਿ ਮੈਨੂੰ ਪਸ਼ੂ ਲੱਭ ਗਿਆ, ਉਹ ਵੀ ਮੁਫਤ ਦਾ, ਇੰਨਾ ਮਹਿੰਗਾ ਪਸ਼ੂ ਪਾਲਿਆ ਪਲੋਸਿਆ, ਤਾਂ ਕੋਈ ਦਿੰਦਾ ਨਹੀਂ ਹੁੰਦਾ। ਤਾਂ ਲਹਿੰਦੇ ਪੰਜਾਬ ਵਾਲਿਆਂ ਨੇ ਜਿਹੜੀ ਇਹ ਖਬਰ ਭੇਜੀ ਹੈ, ਇਹ ਵੀ ਸਾਨੂੰ ਖੁਸ਼ੀ ਦੇਣ ਵਾਲੀ ਖਬਰ ਹੈ ਕਿ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਸਾਰੇ ਦੇ ਸਾਰੇ ਪਸ਼ੂ ਆ ਜਿਹੜੇ ਉਹ ਮੋੜਾਂਗੇ, ਵਾਪਸ ਕਰਾਂਗੇ, ਜਿਹੜੇ ਮਰਜ਼ੀ ਢੰਗ ਤਰੀਕੇ ਨਾਲ ਵਾਪਸ ਮੋੜੀਏ। ਤਾਂ ਇਹ ਦੋ ਖੁਸ਼ੀ ਦੀਆਂ ਖਬਰਾਂ ਸੀਗੀਆਂ ਜਿਹੜੀਆਂ ਹੜ੍ਹਾਂ ਦੇ ਦੌਰਾਨ ਵੇਖਣ ਨੂੰ ਮਿਲੀਆਂ ਕਿ ਦੁੱਖ ਦੇ ਵਿੱਚ ਜਦੋਂ ਕਿਤੇ ਠੰਡੀ ਹਵਾ ਦਾ ਬੁੱਲਾ ਆਉਂਦਾ ਤਾਂ ਉਹ ਗੱਲ ਚੰਗੀ ਆਉਂਦੀ ਹੈ। ਤੇ ਕਾਸ਼ ਆਓ, ਮਤਲਬ ਇਹ ਬੇਨਤੀ ਕਰੀਏ, ਇਹ ਇੱਕ ਐਸਾ ਭਾਈਚਾਰਾ ਉਸਾਰੀਏ ਕਿ ਸੱਚਮੁੱਚ ਜਿਹੜੀਆਂ ਹੱਦਾਂ ਸਰਹੱਦਾਂ ਨੇ ਉਹ ਇਸ ਪੂਰੀ ਧਰਤੀ ਤੋਂ ਖਤਮ ਹੋ ਜਾਣ, ਕਿ ਬਿਨਾਂ ਵੀਜ਼ੇ ਤੋਂ ਬੰਦਾ ਕੋਈ ਵੀ ਕਿਤੇ ਵੀ ਕਿਸੇ ਵੀ ਦੇਸ਼ ਦੇ ਵਿੱਚ ਜਾ ਸਕੇ, ਐਸਾ ਮਾਹੌਲ ਬਣੇ। ਜਿਵੇਂ ਬਾਬਾ ਨਾਨਕ ਸੀ ਸਾਡੇ, ਸ੍ਰੀ ਗੁਰੂ ਨਾਨਕ ਦੇਵ ਜੀ, ਜਦੋਂ ਉਦਾਸੀਆਂ ਦੇ ਉੱਤੇ ਉਹ ਨਿਕਲੇ ਆ ਨਾ, ਚਾਰ ਉਦਾਸੀਆਂ ਕੀਤੀਆਂ, ਉਹ ਮੱਕੇ ਵੀ ਗਏ, ਉਹ ਦੂਰ ਤੱਕ ਗਏ, ਜਿਹਨੂੰ ਅਸੀਂ ਹੁਣ ਪ੍ਰਦੇਸ਼ ਕਹਿੰਦੇ ਹਾਂ, ਬਾਹਰਲੇ ਮੁਲਕ ਕਹਿੰਦੇ ਹਾਂ, ਪਰ ਉਦੋਂ ਕੋਈ ਵੀਜ਼ਾ ਪ੍ਰਣਾਲੀ ਹੈ ਨਹੀਂ ਸੀਗੀ ਇਸ ਤਰ੍ਹਾਂ ਕਿ ਵੀਜ਼ਾ ਲੈ ਕੇ ਜਾਣਾ। ਉਹ ਧਰਤੀ ਦੇ ਉੱਤੇ ਪੈਦਲ ਚੱਲਦੇ ਹੋਏ ਕਦੇ ਉਸ ਦੇਸ਼, ਕਦੇ ਉਸ ਦੇਸ਼ ਉਹ ਗਏ ਹੈ। ਉਹੋ ਜਿਹਾ ਕਿਤੇ ਯੁੱਗ ਫੇਰ ਮੁੜ ਕੇ ਆ ਜਾਏ ਕਿ ਕੋਈ ਵੀ ਬੰਦਾ ਬਿਨਾਂ ਵੀਜ਼ੇ ਤੋਂ ਕਿਤੇ ਵੀ ਕਿਸੇ ਦੇਸ਼ ਦੇ ਵਿੱਚ ਬਿਨਾਂ ਹੱਦਾਂ ਸਰਹੱਦਾਂ ਤੋਂ ਜਾ ਸਕਦਾ ਹੋਵੇ, ਇਹੋ ਜਿਹਾ ਵੇਲਾ ਆਵੇ, ਇਹ ਅਸੀਂ ਚਾਹੁੰਦੇ ਹਾਂ ਤੇ ਇਹ ਬਹੁਤ ਵਧੀਆ ਗੱਲ ਹੋਏਗੀ। ਤੁਹਾਨੂੰ ਇਹ ਗੱਲ ਕਿਵੇਂ ਲੱਗੀ ਹੈ ਦੋਸਤੋ, ਇਹਦੇ ਉੱਤੇ ਆਪਣਾ ਕਮੈਂਟ ਕਰਕੇ ਆਪਣੀ ਰਾਏ ਦਿਓ ਤੇ Meghraj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਬਹੁਤ ਧੰਨਵਾਦ।